ਗਲੋਬਲ ਸਿੱਖ ਚੈਰਿਟੀ ਸੰਸਥਾ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਕਲੈਕਸ਼ਨ ਸੈਂਟਰ, ਜਿੱਥੇ ਕਿ ਹੁਣ ਵੱਡੇ ਭੰਡਾਰ ਜਿਹੜੇ ਕਿ ਲੱਗ ਚੁੱਕੇ ਹੈਗੇ ਨੇ। ਗਲੋਬਲ ਸਿੱਖ ਚੈਰਿਟੀ ਸੰਸਥਾ ਦੇ ਵੱਲੋਂ ਜਿਹੜਾ ਕਿ ਕਾਰਜ ਉਲੀਕਿਆ ਗਿਆ।
ਕਿਹੜੇ ਬੰਦਿਆਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ, ਕਿਸੇ ਦਾ ਇਲੈਕਟ੍ਰੋਨਿਕਸ ਖਰਾਬ ਹੋਇਆ ਹੈ, ਕਿਸੇ ਦਾ ਫਰਿੱਜ, ਕਿਸੇ ਦਾ ਵਾਸ਼ਿੰਗ ਮਸ਼ੀਨ, ਕਿਸੇ ਦਾ ਘਰ ਬਣਾਉਣਾ ਹੈ, ਕਿਸੇ ਦੇ ਪਸ਼ੂ ਡੰਗਰ ਮਰ ਗਏ ਹੈ, ਉਹਨਾਂ ਨੂੰ ਪਸ਼ੂ ਦੇਣੇ ਹੈ।
ਸੰਗਤਾਂ ਨੇ ਇੱਥੇ ਭੰਡਾਰ ਭਰਤੇ ਹੈਗੇ, ਦੇਖ ਸਕਦੇ ਹੋ ਹਾਲ ਜਿਹੜੇ ਕੀ ਹੈ ਪੂਰੇ ਰਾਸ਼ਨ ਸਮੱਗਰੀ ਦੇ ਭਰੇ ਹੋਏ ਨੇ। ਜੋ ਜੋ ਵੀ ਘਰ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਸਾਰਾ ਸਮਾਨ ਇੱਥੇ ਪਹੁੰਚਿਆ ਹੋਇਆ। ਪੰਜਾਬ ਦੇ ਉੱਪਰ ਜਦੋਂ ਵੀ ਕੋਈ ਵਿਪਤਾ ਆਉਂਦੀ ਹੈ ਤਾਂ ਚੜ੍ਹਦੀ ਕਲਾ ਵਾਲੀ ਸਿੱਖ ਕੌਮ ਹਮੇਸ਼ਾ ਹੀ ਮੁਸੀਬਤ ਦੇ ਵਿੱਚ ਮਦਦ ਕਰਨ ਦੇ ਲਈ ਤਿਆਰ ਰਹਿੰਦੀ ਹੈ। ਅੱਜ ਜਦੋਂ ਪੰਜਾਬ ਦੇ ਵਿੱਚ ਹਾਲਾਤ ਕੋਈ ਬਾਹਲੇ ਸੁਖਾਲੇ ਨਹੀਂ ਹਨ, ਪੰਜਾਬ ਦੇ ਉੱਪਰ ਹੜ੍ਹਾਂ ਦੀ ਮਾਰ ਪਈ ਹੋਈ ਹੈ ਤੇ ਬਹੁਤ ਸਾਰੇ ਇਲਾਕੇ ਅਜਿਹੇ ਹੈਗੇ ਨੇ ਜੋ ਪਾਣੀ ਦੀ ਮਾਰ ਹੇਠਾਂ ਆਉਣ ਕਰਕੇ ਬਿਲਕੁਲ ਹੀ ਉਜੜ ਚੁੱਕੇ ਨੇ, ਲੋਕ ਬੇਘਰ ਹੋ ਚੁੱਕੇ ਨੇ ਤੇ ਅਜਿਹੀ ਔਖੀ ਘੜੀ ਦੇ ਵਿੱਚ ਵੀ ਜਿਹੜੀਆਂ ਕਿ ਵੱਖੋ-ਵੱਖ ਸਿੱਖ ਸੰਸਥਾਵਾਂ ਹੈਗੀਆਂ ਨੇ, ਉਹ ਇਸ ਔਖੇ ਸਮੇਂ ਦੇ ਵਿੱਚ ਲੋਕਾਂ ਦੀ ਮਦਦ ਨੂੰ ਲੈ ਕੇ ਲਗਾਤਾਰ ਕਾਰਜ ਕਰ ਰਹੀਆਂ ਨੇ। ਅੱਜ ਆਪਾਂ ਪਹੁੰਚੇ ਹੈਗੇ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ, ਜਿੱਥੇ ਕਿ ਇਸ ਵੇਲੇ ਵੱਡੀ ਮਾਤਰਾ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਰਾਸ਼ਨ ਸਮੱਗਰੀ ਹੈਗੀ ਹੈ ਉਹ ਰਵਾਨਾ ਕੀਤੀ ਜਾ ਰਹੀ ਹੈ। ਗਲੋਬਲ ਸਿੱਖ ਚੈਰਿਟੀ ਸੰਸਥਾ ਦੇ ਵੱਲੋਂ ਜਿਹੜਾ ਕਿ ਕਾਰਜ ਉਲੀਕਿਆ ਗਿਆ ਤੇ ਇਸ ਸੰਸਥਾ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਿ ਹੈਗਾ ਸਮਾਜ ਭਲਾਈ ਹਿੱਤ ਕਾਰਜਾਂ ਦੇ ਵਿੱਚ ਲਗਾਤਾਰ ਯਤਨ ਕੀਤੇ ਜਾਣੇ। ਇਸ ਸੰਬੰਧੀ ਹੋਰ ਗੱਲਬਾਤ ਕਰਾਂਗੇ, ਸਾਡੇ ਨਾਲ ਸੰਸਥਾ ਦੇ ਜਿਹੜੇ ਕਿ ਇੰਚਾਰਜ ਹੈਗੇ ਨੇ ਅਮਰਜੋਤ ਸਿੰਘ ਜੀ ਮਿਊ ਸਰ, ਸਵਾਗਤ ਹੈ ਤੁਹਾਡਾ ਹਮਰ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਕੀ ਅੱਜ ਔਖਾ ਸਮਾਂ ਆਇਆ ਪੰਜਾਬ ਦੇ ਲਈ, ਸੋ ਕੀ ਮਦਦ ਕਰ ਰਹੇ ਹੋ ਫਿਰ ਉਸ ਜਿਹੜੇ ਕਿ ਹੜ੍ਹ ਪੀੜਤ ਹੈਗੇ ਉਹਨਾਂ ਲੋਕਾਂ ਦੀ?
ਹਾਂਜੀ, ਜਿਵੇਂ ਕਿ ਆਪ ਸਾਰੇ ਜਾਣੂ ਹੈਗੇ ਹੋ, ਇਹ ਜਿਹੜੇ ਪੰਜਾਬ ਦੇ ਫਲੱਡ ਆਏ ਆ 1988 ਤੋਂ ਬਾਅਦ ਸਭ ਤੋਂ ਵਰਸਟ ਫਲੱਡ ਜਿਹਨੂੰ ਕਹਿੰਦੇ ਆ, ਜਿਹੜੇ ਹੈ ਨਾ ਹੜ੍ਹ ਆਏ ਹੈਗੇ ਆ, ਤੇ ਉਸ ਕਰਕੇ ਸਾਡੀ ਸੰਸਥਾ ਵੱਲੋਂ ਪੂਰੇ ਇੰਡੀਆ ਵਿੱਚ 15 ਤੋਂ 20 ਕਲੈਕਸ਼ਨ ਸੈਂਟਰਸ ਖੋਲ੍ਹੇ ਗਏ ਸੀਗੇ, ਜਿਹਦੇ ਵਿੱਚ ਰਾਸ਼ਨ ਇਕੱਠਾ ਕੀਤਾ ਗਿਆ, ਤਰਪਾਲਾਂ ਇਕੱਠੀ ਕੀਤੀ ਗਈਆਂ, ਟੋਇਲਟ ਦਾ ਸਮਾਨ ਸਾਰਾ ਇਕੱਠਾ ਕੀਤਾ ਗਿਆ ਹੈ ਤੇ ਜਿੰਨੇ ਓਡੋਮੋਸ ਹੋ ਗਏ, ਬਲੀਚਿੰਗ ਪਾਊਡਰ ਹੋ ਗਿਆ, ਇਹ ਸਾਰਾ ਗੱਦੇ ਹੋ ਗਏ, ਠੀਕ ਹੈ ਵਾਹਿਗੁਰੂ ਜੀ, ਇਹ ਸਾਰਾ ਕੁਝ ਇਕੱਠਾ ਕੀਤਾ ਗਿਆ 15 ਸੈਂਟਰਸ 'ਤੇ। ਤੇ ਅਸੀਂ ਇਹ ਸਾਰਾ ਸਮਾਨ ਜਿਹੜਾ ਹੈਗਾ ਵੇਅਰ ਹਾਊਸ ਭੇਜਦੇ ਹਾਂ, ਜਿਹੜੇ ਕਿ ਗੁਰਦਾਸਪੁਰ ਤੇ ਫਾਜ਼ਿਲਕਾ ਡਿਸਟ੍ਰਿਕਟ 'ਚ ਬਣੇ ਹੈਗੇ ਆ। ਇੱਧਰੋਂ ਦੀ ਟੀਮ ਸਾਰੀਆਂ ਅਸੀਂ ਜੇ 34 ਸੈਕਟਰ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ, 6 ਟਰੱਕ ਇੱਧਰੋਂ ਜਾ ਚੁੱਕੇ ਹੈ। ਮੋਹਾਲੀ ਸਾਚਾ ਤਨ ਗੁਰਦੁਆਰੇ ਤੋਂ ਅਸੀਂ 6 ਟਰੱਕ ਭੇਜ ਚੁੱਕੇ ਹਾਂ ਤੇ ਅੱਜ ਵਾਹਿਗੁਰੂ ਇਹ ਸੱਤਵਾਂ ਟਰੱਕ ਜਿਹੜਾ ਹੈਗਾ ਆਪ ਜੀ ਦੇਖ ਸਕਦੇ ਹੋ।
ਸੋ ਬਾਕੀ ਦੇਖ ਸਕਦੇ ਹੋ ਤਸਵੀਰਾਂ ਕਿ ਜਿਸ ਦੇ ਵਿੱਚ ਰਾਸ਼ਨ ਸਮੱਗਰੀ ਹੋ ਗਈ, ਕੱਪੜੇ ਹੋ ਗਏ ਜਾਂ ਫਿਰ ਸੁੱਕਾ ਰਾਸ਼ਨ ਹੋ ਗਿਆ, ਹੋਰ ਵੀ ਜਿਹੜਾ ਕਿ ਜ਼ਰੂਰਤ ਦਾ ਸਮਾਨ ਹੈਗਾ ਉਹ ਇਸ ਟਰੱਕ ਦੇ ਵਿੱਚ ਲੋਡ ਕੀਤਾ ਜਾ ਰਿਹਾ। ਸੋ ਕੀ ਕੀ ਹੋਰ ਜਿਹੜੀ ਕਿ ਸਮੱਗਰੀ ਭੇਜੀ ਜਾ ਰਹੀ ਹੈ?
ਹਾਂਜੀ, ਰਾਹਤ ਸਮੱਗਰੀ ਵਿੱਚ ਜਿਵੇਂ ਆਪ ਜੀ ਦੇਖ ਸਕਦੇ ਹੋ, ਰਾਸ਼ਨ ਦੀ ਕਿਟਸ ਹੈਗੀਆਂ। ਸਾਰੇ ਪਰਿਵਾਰਾਂ ਨੇ, ਇੱਕ ਪਰਿਵਾਰ ਨੂੰ ਜੋ ਰਾਸ਼ਨ ਦੀ ਕਿੱਟ ਚਾਹੀਦੀ ਹੋਏਗੀ, ਉਹ ਬਣ ਕੇ ਜਾ ਰਹੀ ਹੈ ਜੀ। ਠੀਕ ਹੈ, ਇਹੋ ਜਿਹੀਆਂ ਘੱਟੋ ਘੱਟ ਅਸੀਂ ਇੱਧਰੋਂ ਦੀ 2000 ਕਿੱਟ, 2500 ਕਿੱਟ ਘੱਟੋ ਘੱਟ ਜਾ ਚੁੱਕੀ ਹੈ। ਅੱਜ ਵੀ 500 ਕਿੱਟ ਘੱਟ ਦੇ ਕਰੀਬ ਲਾਏਗਾ ਜੀ।
ਸੋ ਬਾਕੀ ਇਹ ਇਕੱਲੀ ਸੰਸਥਾ ਦੇ ਵੱਲੋਂ ਆਪਣੇ ਪੱਧਰ ਤੇ ਹੀ ਯਤਨ ਕੀਤੇ ਜਾਂਦੇ ਜਾਂ ਸੰਗਤਾਂ ਦਾ ਵੀ ਭਰਪੂਰ ਸਹਿਯੋਗ ਹੈਗਾ?
ਜੀ ਵਾਹਿਗੁਰੂ, ਇਹ ਸਾਰਾ ਸੰਗਤ ਦਾ ਹੀ ਸਹਿਯੋਗ ਹੈ। ਇਹ ਸੰਸਥਾ ਵੱਲੋਂ ਤੇ ਜਸਟ ਦੇਖੋ ਕਲੈਕਸ਼ਨ ਸੈਂਟਰ ਖੁੱਲੇ ਹੈਗੇ ਹੈ। ਇਹ ਜਿਹੜੀ ਸੰਗਤ ਹੀ ਹੈ, ਇਹ ਗੁਰੂ ਸਾਹਿਬ ਸੰਗਤ ਹੀ ਸਾਰਾ ਇੱਕ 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 ਚੀਜ਼ ਇੱਥੇ ਜਿਹੜੀ ਰੱਖੀ ਗਈ ਹੈ, ਉਹ ਸਾਰੀ ਸੰਗਤ ਵੱਲੋਂ ਰੱਖੀ ਗਈ ਹੈ ਜੀ।
ਸੋ ਜਿਵੇਂ ਇਹ ਸਮਾਨ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚਣਾ ਹੈ, ਗੁਰਦਾਸਪੁਰ ਪਠਾਨਕੋਟ ਦੇ ਏਰੀਆ ਦੇ ਵਿੱਚ, ਤਾਂ ਪਹਿਲਾਂ ਹੀ ਜਿਹੜੇ ਕੀ ਹੈਗਾ ਉਸ ਲਈ ਏਰੀਆ ਚੋਇਸ ਕਰ ਲਿਆ ਜਾਂਦਾ, ਫਿਰ ਉੱਥੇ ਜੇ ਜਾਂ ਟੀਮ ਹੈਗੀ ਆ ਉਹ ਡਿਸਾਈਡ ਕਰਦੀ ਹੈ ਵੀ ਕਿੱਥੇ ਜ਼ਰੂਰਤ ਹੈਗੀ ਹੈ?
ਹਾਂਜੀ ਵਾਹਿਗੁਰੂ, ਇਹ ਜਿਹੜੇ ਸਭ ਤੋਂ ਜ਼ਿਆਦਾ ਵਰਸਟ ਇੰਪੈਕਟਡ ਸੀਗੇ ਫਲੱਡ ਨਾਲੋਂ, ਅਸੀਂ ਉਹਦੇ ਲਾਗੇ ਹੀ ਜੋ ਸਾਨੂੰ ਇੱਕ ਕਿਸੇ ਦਾਨੀ ਪੁਰਖ ਨੇ ਆਪਣਾ ਮੈਰਿਜ ਪੈਲੇਸ ਸਾਨੂੰ ਆਪਣਾ ਦਿੱਤਾ ਹੈਗਾ ਜੀ, ਉੱਥੇ ਅਸੀਂ ਇੱਕ ਵੇਅਰ ਹਾਊਸ ਬਣਾਇਆ ਹੈ ਤੇ ਉਧਰੋਂ ਫਿਰ ਸਾਰੀ ਟੀਮਾਂ ਉੱਥੇ ਸਾਰੇ ਇਲਾਕੇ ਜਿਹੜੇ ਹੈ ਲਾਗੇ ਪੈਂਦੇ ਆ, ਨੈਸ਼ਨਲ ਹਾਈਵੇ ਤੇ ਇੱਕ ਵੇਅਰ ਹਾਊਸ ਬਣਾਇਆ ਹੈ ਗੁਰਦਾਸਪੁਰ, ਤੇ ਉਧਰੋਂ ਸਾਰੀ ਟੀਮਾਂ ਸਾਡੀਆਂ ਲਾਗੇ ਜੋ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ, ਉਹ ਵੇਅਰ ਹਾਊਸ ਤੋਂ ਪਿਕ ਕਰਕੇ ਲੈ ਜਾ ਸਕਦੀਆਂ।
ਸੋ ਜ਼ਿਆਦਾਤਰ ਤੁਸੀਂ ਜਿਹੜੇ ਕਿ ਉਸ ਪ੍ਰਭਾਵਿਤ ਇਲਾਕੇ ਦੇ ਵਿੱਚ ਜਾਂਦੇ ਹੋ, ਜ਼ਿਆਦਾ ਲੋੜ ਇਸ ਸਮੇਂ ਕੀ ਤੁਹਾਨੂੰ ਲੱਗੀ ਕਿ ਜਿਹੜੇ ਕਿ ਲੋਕਾਂ ਨੂੰ ਜ਼ਿਆਦਾ ਸਮਾਨ ਦੀ ਜ਼ਰੂਰਤ ਹੈ, ਕਿਸ ਚੀਜ਼ ਦੀ ਹੈ?
ਦੇਖੋ ਜੀ, ਇਹ ਜਿਹੜਾ ਅਸੀਂ ਕਾਰਜ ਕਰ ਰਹੇ ਹਾਂ, ਇਹ ਅੱਜ ਦੇ ਲਈ ਨਹੀਂ ਕਰ ਰਹੇ, ਹੈ ਨਾ। ਇਹ ਦੇਖੋ, 4 ਮਹੀਨੇ ਮੈਨੂੰ ਲੱਗਦਾ ਪੂਰਾ ਰਾਸ਼ਨ ਜਿਹੜਾ ਹੈ ਪਰਿਵਾਰਾਂ ਨੂੰ ਸਾਡੇ, ਹੈ ਨਾ, ਸੰਸਥਾਵਾਂ ਵੱਲੋਂ ਜਾਣਾ ਹੈਗਾ। ਸੰਸਥਾਵਾਂ ਅੱਜ ਇੱਕ ਹੋੜ ਲੱਗ ਜਾਂਦੀ ਹੈ ਬੜੀ ਵੱਡੀ ਮਾਤਰਾ ਤੇ, ਹਲੇ ਸਾਰੇ ਪਹੁੰਚ ਜਾਂਦੇ ਆ, ਬਟ ਮਹੀਨੇ ਬਾਅਦ ਉੱਥੇ ਕੋਈ ਨਹੀਂ ਪਹੁੰਚਦਾ।
ਬਾਕੀ ਹਲੇ ਤਾਂ ਸਿਰਫ ਪਾਣੀ ਚੜਿਆ ਹੋਇਆ, ਜਦੋਂ ਪਾਣੀ ਦੀ ਨਿਕਾਸੀ ਹੋਵੇਗੀ, ਅਸਲ ਜਿਹੜੇ ਕਿ ਮੁਸ਼ਕਲਾਂ ਤਾਂ ਉਦੋਂ ਆਉਣੀਆਂ, ਬਿਮਾਰੀਆਂ ਹੋ ਗਈਆਂ ਜਾਂ ਫਿਰ ਫਸਲ ਬਰਬਾਦ ਹੋ ਚੁੱਕੀ ਹੈਗੀ ਹੈ, ਪਸ਼ੂ ਡੰਗਰਾਂ ਦਾ ਨੁਕਸਾਨ ਹੋਇਆ ਹੈ।
ਬਿਲਕੁਲ ਜੀ, ਉਹ ਫੇਜ਼ 2 ਹੈਗਾ ਸਾਡਾ ਵੀ ਤੇ ਉਹਦੇ ਲਈ ਵੀ ਕੰਮ ਸ਼ੁਰੂ ਹੋ ਚੁੱਕਿਆ ਹੈ ਰੀਹੈਬਿਲਿਟੇਸ਼ਨ ਦਾ।
ਹੂੰ ਹੂੰ
ਅਸੈਸਮੈਂਟਸ ਹੋ ਰਹੀਆਂ ਕਿਹਨਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਹੈ ਨਾ, ਤੇ ਕਿਹੜੇ ਬੰਦਿਆਂ ਨੂੰ ਕਿਸ ਚੀਜ਼ ਦੀ ਲੋੜ ਹੈਗੀ ਹੈ। ਕਿਸੇ ਦਾ ਇਲੈਕਟ੍ਰੋਨਿਕਸ ਖਰਾਬ ਹੋਇਆ ਹੈ, ਕਿਸੇ ਦਾ ਫਰਿੱਜ, ਕਿਸੇ ਦਾ ਵਾਸ਼ਿੰਗ ਮਸ਼ੀਨ, ਜੋ ਜੋ ਹੈ ਨਾ, ਈਵਨ ਟਰੈਕਟਰ ਤੱਕ ਜਿਹੜੇ ਇਹਨਾਂ ਦੇ ਰੁੜ ਗਏ ਸੀਗੇ ਪਾਣੀ 'ਚ ਨਾ, ਹੁਣ ਟਰੈਕਟਰਾਂ ਤੱਕ ਦੇਣੇ ਹੈਗੇ ਆ।
ਹੂੰ
ਤੇ ਇਹ ਇੱਕ ਫੇਜ਼ 2 ਹੈਗਾ ਅਸੈਸਮੈਂਟਸ ਦਾ। ਪਹਿਲਾਂ ਅਸੈਸਮੈਂਟਸ ਹੋਣਗੀਆਂ, ਫਿਰ ਜ਼ਮੀਨਾਂ ਪੱਧਰ ਕੀਤੀ ਜਾਣੀਆਂ, ਹੈ ਨਾ। ਜ਼ਮੀਨਾਂ ਨੂੰ ਦੁਬਾਰਾ ਜਿਹੜੇ ਹੁਣ ਜਿਹੜਾ ਰੇਤਾ ਇਕੱਠਾ ਹੋਇਆ ਹੈ, ਉਹ ਕੱਢ ਕੇ ਪੱਧਰ ਕੀਤਾ ਜਾਊਗਾ ਤੇ ਉਹਨਾਂ ਨੂੰ ਦੁਬਾਰਾ ਉਪਜਾਊ ਕੀਤਾ ਜਾਏਗਾ।
ਜੀ, ਇਹ ਦੇਖੋ, ਇਹ ਪੰਜਾਬ ਹੈ, ਪੰਜਾਬ ਦੇ ਲੋਕਾਂ ਨੂੰ ਆਪਣਿਆਂ ਦੇ ਨਾਲ ਹਮਦਰਦੀ ਹੁੰਦੀ ਹੈ। ਹਾਲਾਂਕਿ ਮੁਸੀਬਤ ਕਿਤੇ ਵੀ ਆਵੇ, ਪੰਜਾਬੀ ਪਹਿਲਾਂ ਆ ਕੇ ਖੜ ਜਾਣ। ਤੁਸੀਂ ਇੱਕ ਕਾਲ ਦਿੱਤੀ ਤਾਂ ਸੰਗਤਾਂ ਨੇ ਇੱਥੇ ਭੰਡਾਰ ਭਰਤੇ ਹੈਗੇ। ਦੇਖ ਸਕਦੇ ਹੋ ਹਾਲ ਜਿਹੜੇ ਕੀ ਹੈ ਪੂਰੇ ਰਾਸ਼ਨ ਸਮੱਗਰੀ ਦੇ ਭਰੇ ਹੋਏ ਨੇ, ਜੋ ਜੋ ਵੀ ਘਰ ਦੀਆਂ ਜ਼ਰੂਰਤਾਂ ਹੁੰਦੀਆਂ ਨੇ ਸਾਰਾ ਸਮਾਨ ਇੱਥੇ ਪਹੁੰਚਿਆ ਹੋਇਆ।
ਹਾਂਜੀ ਬਿਲਕੁਲ ਜੀ, ਅਸੀਂ ਸੰਗਤ ਦੇ ਬਹੁਤ ਆਭਾਰੀ ਹੈਗੇ ਆ। ਜੋ ਜੋ ਇੱਕ ਇੱਕ ਸਮਾਨ ਜੋ ਇੱਥੇ ਇਕੱਠਾ ਕੀਤਾ ਗਿਆ ਹੈ ਸੰਗਤ ਦੇ ਵੱਲੋਂ, ਸਾਰੀ ਡੋਨੇਸ਼ਨਸ ਹੈਗੀਆਂ, ਇੱਕ ਇੱਕ ਸਮਾਨ ਜਿਹੜਾ ਅਸੀਂ ਸੰਗਤ ਨੂੰ, ਅਸੀਂ ਰਾਤ ਨੂੰ ਬੇਨਤੀ ਲਗਾਉਂਦੇ ਹਾਂ, ਸਵੇਰੇ ਤੱਕ ਉਹਦੇ ਟਰੱਕ ਦੇ ਟਰੱਕ ਭਰ ਕੇ ਇੱਥੇ ਸੰਗਤ ਦੇ ਜਾਂਦੀ ਹੈ।
ਵਾਹਿਗੁਰੂ ਦੀ ਚੜ੍ਹਦੀ ਕਲਾ ਦੀ ਜਿਹੜੀ ਕਿ
ਬਿਲਕੁਲ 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 ਠੀਕ, ਬਿਲਕੁਲ। ਇਹ ਗੁਰੂ ਸਾਹਿਬ ਦੀ ਕਿਰਪਾ ਹੈਗੀ ਹੈ ਤੇ ਸੰਗਤ ਦਾ ਦਾਨ ਹੈਗਾ ਜੋ ਸਾਨੂੰ, ਹਾਂਜੀ, ਅੱਗੇ ਪ੍ਰੇਰਦਾ ਹੈਗਾ।
ਸੋ ਕਿੰਨੇ ਫੇਜ਼ ਦੇ ਵਿੱਚ ਡਿਵਾਈਡ ਕੀਤਾ ਗਿਆ ਹੁਣ, ਜੋ ਕਿ ਐਕਚੁਅਲ ਸਿਚੁਏਸ਼ਨ ਬਣੀ ਹੈ, ਕਿੰਨੀਆਂ ਕੈਟਾਗਰੀਜ਼ ਡਿਵਾਈਡ ਕੀਤੀਆਂ? ਹੁਣ ਫੇਜ਼ 1 ਚੱਲਦਾ ਪਿਆ, ਫਿਰ 2 ਆਣਾ, ਥਰਡ ਆਣਾ, ਫਿਰ ਅੱਗੇ?
ਬਿਲਕੁਲ ਜੀ, ਫੇਜ਼ 1 ਜਿਹੜਾ ਹੈਗਾ ਹੁਣ ਕਰੀਬਨ, ਮਤਲਬ ਹੁਣ ਕਲੈਕਸ਼ਨ ਸੈਂਟਰ ਅੱਜ ਬੰਦ ਕੀਤਾ ਜਾ ਰਿਹਾ ਚੰਡੀਗੜ੍ਹ 'ਚ, ਕੱਲ੍ਹ ਮੋਹਾਲੀ ਬੰਦ ਕਰ ਦਿੱਤਾ ਗਿਆ ਸੀਗਾ। ਬੁੱਧਵਾਰ ਤੱਕ ਸਾਡੇ ਸਾਰੇ ਕਲੈਕਸ਼ਨ ਸੈਂਟਰ ਨੂੰ ਬੇਨਤੀ ਹੈ ਜੋ ਜੋ ਸਮਾਨ ਇਕੱਠਾ ਕੀਤਾ ਗਿਆ ਵੇਅਰ ਹਾਊਸ ਤੱਕ ਪਹੁੰਚਾਉਣ। ਫੇਜ਼ 2 ਅਸੈਸਮੈਂਟ ਜਿਹੜੀ ਹੈ ਸ਼ੁਰੂ ਹੋ ਗਈ ਹੈ ਤੇ ਫੇਜ਼ 2 ਅਸੈਸਮੈਂਟ ਸਾਡੀਆਂ ਚੱਲਣਗੀਆਂ। ਅਸੈਸਮੈਂਟਸ ਦੇ ਲਈ 15-20 ਦਿਨ ਜਾਂ ਮਹੀਨੇ ਤੱਕ ਮੈਕਸਿਮਮ ਅਸੈਸਮੈਂਟ ਹੋਏਗੀ, ਕਿਹੜੇ ਪਰਿਵਾਰ ਨੂੰ ਕਿਸ ਚੀਜ਼ ਦੀ ਐਗਜ਼ੈਕਟ ਲੋੜ ਹੈ, ਉਸ ਹਿਸਾਬ ਨਾਲ ਕਿਸੇ ਦਾ ਘਰ ਬਣਾਉਣਾ ਹੈ, ਹੈ ਨਾ, ਕਿਸੇ ਦੇ ਪਸ਼ੂ ਜਿਹੜੇ ਆ ਡੰਗਰ ਮਰ ਗਏ ਹੈ, ਉਹਨਾਂ ਨੂੰ ਪਸ਼ੂ ਦੇਣੇ ਹੈ ਕਿਸੇ ਨੂੰ, ਹੈ ਨਾ, ਕਿਸੇ ਦੇ ਪਸ਼ੂ ਹੈਗੇ ਆ ਪਰ ਉਹਨਾਂ ਕੋਲ ਚਾਰਾ ਨਹੀਂ ਹੈਗਾ, ਉਹਨਾਂ ਕੋਲ ਇਲਾਜ ਚਾਹੀਦਾ ਪਸ਼ੂ ਦੇ ਲਈ, ਉਹਨੂੰ ਜੋ ਜੋ ਚੀਜ਼ਾਂ ਜਿਵੇਂ ਜਿਵੇਂ ਅਸੈਸਮੈਂਟ ਡੀਸੀ ਨਾਲ, ਡੀਸੀ ਸਾਹਿਬ ਨਾਲ, ਡੀਸੀ ਸਾਹਿਬ ਦੀ ਟੀਮ ਨਾਲ ਮਿਲ ਕੇ ਅਸੈਸਮੈਂਟਸ ਹੋ ਰਹੀਆਂ ਜੀ। ਪ੍ਰਸ਼ਾਸਨ ਸਾਡੇ ਨਾਲ ਬਹੁਤ ਸਪੋਰਟ ਦਿੰਦਾ ਹੈਗਾ ਤੇ ਰੱਬ ਦੀ ਕਿਰਪਾ ਹੈ। ਦੇਖੋ ਜੀ, ਸਾਰੇ ਸਿੰਗਰ, ਸਾਰੇ ਜਿਹੜੇ ਦਿਲਜੀਤ ਦੋਸਾਂਝ ਨੇ ਅਨਾਉਂਸ ਕੀਤਾ ਕਿ ਗਲੋਬਲ ਸਿੱਖ ਨਾਲ ਮਿਲ ਕੇ ਜੀ 10 ਪਿੰਡ ਅਡਾਪਟ ਕੀਤੇ ਹੈ। ਇਹ ਕਿਰਪਾ ਹੈਗੀ ਹੈ ਗੁਰੂ ਸਾਹਿਬ ਦੀ ਤੇ ਸਾਰੇ ਅੱਗੇ ਆ ਰਹੇ ਆ ਤੇ ਹਾਂਜੀ।
ਸੋ ਪੂਰੇ ਆਲ ਓਵਰ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਇਹ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਕੀ ਹੈ ਤੁਹਾਡੀ ਸੇਵਾ ਜਾਰੀ ਜਾਂ ਫਿਰ ਕੋਈ ਚੁਣਿੰਦੇ ਜਿਹੜੇ ਕੀ ਇਲਾਕੇ ਨੇ?
ਨਹੀਂ ਵਾਹਿਗੁਰੂ, ਜਿਹੜੇ ਹੁਣ ਉਹੀ ਗੱਲ ਹੈ, ਦੇਖੋ ਸਾਰੇ ਵਰਸਟ ਇੰਪੈਕਟਡ ਜਿਹੜੇ ਜਿਹੜੇ ਜਿਨ੍ਹਾਂ 'ਚ ਜ਼ਿਆਦਾ ਬਰਬਾਦੀ ਹੋਈ ਹੈ, ਜਿੱਥੇ ਪਾਣੀ ਹੈ ਨਾ, ਹੁਣ ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਉੱਥੇ ਪਾਣੀ ਕਾਫੀ ਚੜ੍ਹਿਆ ਹੋਇਆ ਹੈ। ਹੁਣ ਇੱਧਰਲੇ ਪਾਸੇ ਗੁਰਦਾਸਪੁਰ ਪਾਸੇ ਜਿਹੜਾ ਹੈਗਾ ਹੁਣ ਪਾਣੀ ਥੋੜ੍ਹਾ ਨੀਵਾਂ ਜਾ ਰਿਹਾ ਹੈ ਨਾ, ਉਤਰ ਰਿਹਾ ਪਾਣੀ, ਤੇ ਉੱਥੇ ਜਿਹੜਾ ਹੈਗਾ ਗਾਰਾ ਜਿਹੜਾ ਹੈਗਾ ਘਰਾਂ 'ਚ ਭਰਿਆ ਹੋਇਆ, ਸਫਾਈਆਂ ਹੋ ਰਹੀਆਂ। ਤੇ ਇਹ ਜਿਹੜੇ ਜਿਹੜੇ ਵਰਸਟ ਇੰਪੈਕਟਡ ਹੈਗੇ ਆ ਫਲੱਡਸ ਨਾਲ, ਅਸੀਂ ਉੱਥੇ ਸਾਰੇ ਪਾਸੇ ਜੀ ਸੇਵਾ ਨਿਭਾ ਰਹੇ ਹੈਗੇ ਸਾਰੀ ਸੰਸਥਾ। ਹਾਂਜੀ।
ਸੋ ਬਾਕੀ ਕੋਈ ਹੋਰ ਜੇ ਕੋਈ ਲੋੜ ਹੋਵੇ ਸੇਵਾ ਦੀ ਤਾਂ ਜੇਕਰ ਸੰਗਤਾਂ ਨੂੰ ਅਪੀਲ ਕਰਨਾ ਚਾਹੋ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਬਹੁਤ ਸਾਰੇ ਹੈਗੇ ਪੰਜਾਬੀ ਭਾਈਚਾਰੇ ਦੇ ਲੋਕ ਵਸਦੇ ਨੇ, ਕੀ ਸੇਵਾ ਦੀ ਲੋੜ ਹੈਗੀ ਇਸ ਸਮੇਂ ਜ਼ਿਆਦਾ?
ਵਾਹਿਗੁਰੂ ਜੀ, ਆਪ ਜੀ ਦੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਹੈ, ਅਸੀਂ ਸਾਰੀ ਸੰਗਤ ਦੇ ਬਹੁਤ ਆਭਾਰੀ ਹੈਗੇ ਹਾਂ। ਠੀਕ ਹੈ, ਜਿਵੇਂ ਜਿਵੇਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਅਸੀਂ ਸੰਗਤ ਨੂੰ ਜ਼ਰੂਰ ਅਪੀਲ ਕਰਦੇ ਰਵਾਂਗੇ, ਹੈ ਨਾ। ਸੇ ਸੰਗਤ ਨੂੰ ਸਾਡੇ QR codes ਤੁਹਾਨੂੰ ਦੇ ਦਿੱਤੇ ਜਾਣਗੇ। ਤੁਸੀਂ ਬੇਨਤੀ ਹੈ ਅਗਰ ਕੋਈ ਦਸਵੰਧ ਦੇਣਾ ਚਾਹੁੰਦਾ ਹੈ ਮਾਇਆ ਦੇ ਰੂਪ ਵਿੱਚ ਤੇ ਸੰਗਤ ਉਹਦੇ ਵਿੱਚ ਸਹਿਯੋਗ ਕਰ ਸਕਦੀਆਂ ਨੇ।
ਸੋ ਇਸ ਤੋਂ ਇਲਾਵਾ, ਰਸਦ ਤੋਂ ਇਲਾਵਾ ਹੋਰ ਕੀ ਕੀ ਕਾਰਜ ਉਲੀਕੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਪੀੜਤਾਂ ਲਈ, ਖਾਸ ਕਰ ਜੇਕਰ ਆਪਾਂ ਗੱਲ ਕਰੀਏ ਤਾਂ?
ਵਾਹਿਗੁਰੂ ਜੀ, ਜਿਵੇਂ ਤੁਹਾਨੂੰ ਦੱਸਿਆ ਹੈ, ਹੜ੍ਹ ਪੀੜਤਾਂ ਦਾ ਦੇਖੋ ਜੀ ਇੱਕ ਘਰ ਸੈਟਬੈਕ ਆ ਗਿਆ ਹੈ ਨਾ, ਇੱਕ ਸਾਲ ਪਿੱਛੇ ਜਿਵੇਂ ਕਹਿੰਦੇ ਨਾ ਅਸੀਂ ਚਲੇ ਗਏ ਹਾਂ। ਉਹਨਾਂ ਨੂੰ ਜੋ ਜੋ ਲੋੜ ਹੋਏਗੀ ਉਹ ਅਸੈਸਮੈਂਟਸ ਦੇ ਵਿੱਚ ਜੋ ਜੋ ਸਾਨੂੰ ਸਾਹਮਣੇ ਆਏਗਾ ਉਸ ਹਿਸਾਬ ਨਾਲ ਸਾਰੇ ਪਰਿਵਾਰਾਂ ਦੀ ਸੇਵਾ ਕੀਤੀਆਂ ਜਾਣਗੀਆਂ।
ਬਾਕੀ ਇਹ ਦੇਖੋ ਕਿ ਕੋਈ ਵੀ ਸਮਾਨ ਹੋਵੇ, ਖੁਦ ਜਿਹੜੇ ਕਿ ਗੁਰੂ ਦੇ ਸਿੰਘ ਨੇ ਉਹ ਆਪਣੇ ਹੱਥੀਂ ਲੈ ਕੇ ਆ ਰਹੇ ਹੈਗੇ ਨੇ। ਬਾਕਾਇਦਾ ਰਾਸ਼ਨ ਇੱਥੇ ਜਿਹੜਾ ਕਿ ਭਰਿਆ ਜਾ ਰਿਹਾ ਤੇ ਨੌਜਵਾਨ ਮੁੰਡੇ ਵੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਨਾਲ ਹੀ ਮਹਿਲਾਵਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ। ਸੋ ਅਲੱਗ-ਅਲੱਗ ਜਿਹੜੇ ਕਿ ਆਪਾਂ ਕਹਿ ਸਕਦੇ ਹੈਗੇ ਕਿ ਲੋਕ ਹੈਗੇ ਨੇ, ਭਾਵੇਂ ਵੀ ਕਿਸ ਵੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਹੋਣ, ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਕਿ ਇਸ ਔਖੇ ਸਮੇਂ ਦੇ ਵਿੱਚ ਯੋਗਦਾਨ ਪਾਇਆ। ਬਾਈ ਜੀ, ਕਿੰਨਾ ਸਾਲ ਹੋ ਗਏ ਤੁਹਾਨੂੰ ਇਸ ਸੰਸਥਾ ਨਾਲ ਜੁੜੇ ਹੋਏ?
ਜੀ, ਮੈਂ ਤਾਂ ਨਵਾਂ ਨਵਾਂ ਇੱਥੇ ਆਇਆ।
ਸੋ ਇਸ ਮੁਸ਼ਕਿਲ ਦੌਰ ਦਾ ਪਹਿਲਾ ਜਿਹੜਾ ਤੁਸੀਂ ਕਹਿ ਸਕਦੇ ਹੋ, ਸੋ ਕਿਵੇਂ ਦਾ ਲੱਗਿਆ ਜਦੋਂ ਔਖੀ ਘੜੀ ਆਈ ਹੋਈ ਆ ਖਾਸ ਕਰਕੇ ਪੰਜਾਬ ਦੇ ਉੱਪਰ, ਤਾਂ ਯੂਥ ਦੀ ਕੀ ਸੋਚ ਆ ਫਿਰ ਉਸ ਲਈ?
ਜੇ ਆਪਾਂ ਪੰਜਾਬੀ ਹੋ ਕੇ ਪੰਜਾਬੀਆਂ ਨਾਲ ਨਹੀਂ ਖੜਾਂਗੇ ਤਾਂ ਫਿਰ ਕੌਣ ਖੜੇਗਾ? ਆਪਾਂ ਹਾਲੇ ਨੌਜਵਾਨ ਆ, ਸਾਡਾ ਜਵਾਨ ਖੂਨ ਹੈ, ਸਾਨੂੰ ਨਾਲ ਖੜਨਾ ਚਾਹੀਦਾ ਤਾਂ ਕਿ ਹੋਰ ਆਪਾਂ ਅੱਗੇ ਲੋਕਾਂ ਨੂੰ ਪ੍ਰੇਰਿਤ ਕਰ ਸਕੀਏ।
ਬਾਕੀ ਇਹ ਗੱਲ ਸਹੀ ਹੈ ਕਿ ਜੇਕਰ ਨੌਜਵਾਨ ਨਾਲ ਆ ਜਾਵੇ ਤਾਂ ਫਿਰ ਉਸ ਤੋਂ ਵੱਡੀ ਕੋਈ ਹੋਰ ਗੱਲ ਹੋ ਹੀ ਨਹੀਂ ਸਕਦੀ ਔਖੀ ਘੜੀ ਦੇ ਵਿੱਚ। ਤਾਂ ਇਹ ਦੇਖੋ ਕਿ ਬਕਾਇਦਾ ਜਿਹੜੇ ਕੀ ਹੈ ਇਸ ਵੇਲੇ ਭਾਵੇਂ ਬੈੱਡ ਸ਼ੀਟਸ ਦੀ ਲੋੜ ਹੋਵੇ ਜਾਂ ਫਿਰ ਕੰਬਲਾਂ ਦੀ ਹੋਵੇ, ਹਰੇਕ ਜਿਹੜੀ ਕਿ ਛੋਟੀ ਤੋਂ ਛੋਟੀ ਚੀਜ਼ ਦਾ ਖਾਸ ਧਿਆਨ ਰੱਖਿਆ ਜਾ ਰਿਹਾ। ਜੋ ਵੀ ਘਰ ਦੇ ਵਿੱਚ ਵਰਤੋਂ ਦਾ ਸਮਾਨ ਹੋਵੇ, ਆਮ ਪਬਲਿਕ ਦੀ ਜਿਹੜੀ ਕਿ ਜ਼ਰੂਰਤ ਹੈ ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਿਹੜੀ ਕਿ ਹੈਗੀ ਹੈ ਗਲੋਬਲ ਸਿੱਖ ਚੈਰਿਟੀ ਸੰਸਥਾ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਕਿ ਕਲੈਕਸ਼ਨ ਸੈਂਟਰ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਖੋਲ੍ਹਿਆ ਗਿਆ ਸੀ, ਜਿੱਥੇ ਕਿ ਹੁਣ ਵੱਡੇ ਭੰਡਾਰ ਜਿਹੜੇ ਕਿ ਲੱਗ ਚੁੱਕੇ ਹੈਗੇ ਨੇ। ਹੜ੍ਹ ਪੀੜਤਾਂ ਦੀ ਮਦਦ ਤੋਂ ਲੈ ਕੇ ਭਾਵੇਂ ਉਹ ਰਾਸ਼ਨ ਸਮੱਗਰੀ ਦੀ ਗੱਲ ਕਰੀਏ ਜਾਂ ਫਿਰ ਹੋਰ ਜ਼ਰੂਰਤ ਦੇ ਸਮਾਨ ਦੀ, ਤਾਂ ਹੁਣ ਇਹ ਸਮਾਨ ਇਹਨਾਂ ਟਰੱਕਾਂ ਦੇ ਵਿੱਚ ਲੋਡ ਕਰਕੇ ਅੱਗੇ ਜਿਹੜਾ ਕਿ ਪ੍ਰਭਾਵਿਤ ਇਲਾਕੇ, ਭਾਵੇਂ ਉਹ ਫਾਜ਼ਿਲਕਾ ਹੈ, ਗੁਰਦਾਸਪੁਰ, ਪਠਾਨਕੋਟ ਹੈ, ਉੱਥੇ ਵੇਅਰ ਹਾਊਸ ਦੇ ਵਿੱਚ ਭੇਜੇ ਜਾਣਗੇ ਅਤੇ ਫਿਰ ਉੱਥੋਂ ਦੀ ਅੱਗੇ ਜਿਹੜੀ ਕਿ ਟੀਮ ਹੈਗੀ ਹੈ ਉਹ ਆਪਣੀ ਜ਼ਿੰਮੇਵਾਰੀ ਦੇ ਤਹਿਤ ਇਹ ਜਿਹੜੀ ਕਿ ਸਮਾਨ ਹੈਗਾ ਆ, ਜ਼ਰੂਰਤ ਦਾ ਸਮਾਨ ਹੈਗਾ, ਉਹ ਅੱਗੇ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾਵੇਗਾ। ਸੋ ਤੁਸੀਂ ਵੀ ਜੇਕਰ ਇਸ ਔਖੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਸਿੱਖ ਸੰਸਥਾ ਦੇ ਵੱਲੋਂ, ਗਲੋਬਲ ਸਿੱਖ ਚੈਰਿਟੀ ਸੰਸਥਾ ਦੇ ਵੱਲੋਂ ਜਿਹੜਾ ਕਿ QR code ਤੁਹਾਡੀ ਸਕਰੀਨ ਦੇ ਉੱਪਰ ਵੀ ਅਸੀਂ ਦਿਖਾ ਰਹੇ ਹਾਂ, ਉਸ ਦੇ ਉੱਪਰ ਸਕੈਨ ਕਰਕੇ ਆਪਣਾ ਦਸਵੰਧ ਜਾਂ ਫਿਰ ਜ਼ਰੂਰਤ ਦੇ ਮੁਤਾਬਕ ਆਪਣੀ ਸੇਵਾ ਕਰ ਸਕਦੇ ਹੋ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।